ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਤੁਹਾਨੂੰ ਦੇਣੀ ਹੈ ਜੀ। ਮੌਜੂਦਾ ਸਿਸਟਮ ਦੀ ਗੱਲ ਕਰਾਂਗੇ ਜਿਹੜਾ ਇਸ ਵੇਲੇ ਪੱਛਮੀ ਸਿਸਟਮ ਚੱਲ ਰਿਹਾ, ਤੇ ਇਸ ਤੋਂ ਬਾਅਦ ਅਗਲੇ ਆਪਾਂ 4-5 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 15 ਅਪ੍ਰੈਲ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਦੇ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ। 10 ਅਪ੍ਰੈਲ ਦਾ ਦਿਨ ਹੈ ਜੀ ਅੱਜ, ਲਗਭਗ ਦਿਨ ਆਪਣੇ ਆਖਰੀ ਪੜਾਅ 'ਤੇ ਹੈ ਤੇ ਇਸ ਵੇਲੇ ਆਥਣ ਦੇ ਲਗਭਗ 6 ਵੱਜਣ ਜਾ ਰਹੇ ਨੇ। ਸੋ ਅੱਜ ਦਿਨ ਭਰ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਲੱਗੀ ਆ, ਹੁਮਸ ਵੀ ਅੱਜ ਦੁਪਹਿਰ ਵੇਲੇ ਬਣੀ ਰਹੀ। ਪਰ ਜਿਵੇਂ ਦੁਪਹਿਰ ਤੋਂ ਲੈ ਕੇ ਸ਼ਾਮ ਦਾ ਸਪੈਲ ਸ਼ੁਰੂ ਹੁੰਦਾ ਅਤੇ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੁੰਦਾ ਹਰਿਆਣਾ ਰਾਜਸਥਾਨ ਵਾਲੇ ਪਾਸਿਓਂ, ਅਤੇ ਇਹ ਰਾਜਸਥਾਨ ਦੇ ਪੂਰਬੀ ਖੇਤਰ ਔਰ ਹਰਿਆਣਾ ਦੇ ਲਗਭਗ ਉੱਤਰੀ, ਪੱਛਮੀ ਅਤੇ ਦੱਖਣੀ ਭਾਗਾਂ ਤੋਂ ਹੁੰਦਾ ਹੋਇਆ ਇਹ ਹੁਣ ਬੱਦਲਵਾਈ ਜਿਹੜਾ ਸਿਸਟਮ ਹੈ ਅੱਗੇ ਗੁਜ਼ਰ ਰਿਹਾ, ਪੰਜਾਬ ਦੇ ਖਾਸ ਕਰ ਮਾਲਵਾ ਖੇਤਰ ਨੂੰ ਕਵਰ ਕਰ ਰਿਹਾ। ਪੱਛਮੀ ਮਾਲਵੇ ਤੋਂ ਲੈ ਕੇ ਪੂਰਬੀ ਮਾਲਵੇ ਤੱਕ ਇੱਕ ਪੱਟੀ ਦੀ ਤਰ੍ਹਾਂ ਇਹ ਬੱਦਲ ਅੱਗੇ ਗੁਜ਼ਰ ਰਿਹਾ ਅਤੇ ਟੁੱਟਵੇਂ ਛਰਾਟੇ ਪਲੱਸ ਕੁਛ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ ਅਤੇ ਕੁਛ ਥਾਵਾਂ 'ਤੇ ਛਰਾਟੇ ਜਿਹੜੇ ਆ ਤੇਜ਼ ਵੀ ਇਸ ਵੇਲੇ ਲੱਗ ਰਹੇ ਨੇ। ਦੁਪਹਿਰ ਤੋਂ ਬਾਅਦ 3-4 ਵਜੇ ਤੋਂ ਬਾਅਦ ਇਹ ਸਾਰਾ ਜਿਹੜਾ ਸਿਸਟਮ ਹੈ ਅੱਗੇ ਬਣਨਾ ਸ਼ੁਰੂ ਹੋਇਆ। ਅਤੇ ਜੇਕਰ ਆਪਾਂ ਜ਼ਿਲ੍ਹਾਵਾਰ ਅੰਕੜਿਆਂ ਦੀ ਗੱਲ ਕਰਦੇ ਹਾਂ, ਭਾਵੇਂ ਉਹ ਨਾਭਾ ਹੈ, ਭਾਵੇਂ ਸੰਗਰੂਰ ਹੈ, ਪਟਿਆਲਾ ਹੈ, ਅਤੇ ਨਾਲ ਲੱਗਦੇ ਕੁਛ ਖੇਤਰਾਂ ਦੇ ਵਿੱਚ ਇਹ ਸਿਸਟਮ ਕਾਰਵਾਈਆਂ ਦੇ ਰਿਹਾ। ਅਤੇ ਅੱਗੇ ਆਉਣ ਵਾਲੇ ਘੰਟਿਆਂ ਦੇ ਵਿੱਚ, ਯਾਨੀ ਕਿ ਅੱਜ ਰਾਤ ਅਤੇ ਅਗਲੇ ਜਿਹੜੇ 24 ਘੰਟੇ ਨੇ, ਇਹ ਪੱਛਮੀ ਸਿਸਟਮ ਸਰਗਰਮ ਹੈ ਅਤੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ ਹਾਲੇ ਮੀਂਹ ਲਵਾਵੇਗਾ। ਅੱਜ ਦੀ ਰਾਤ ਇਹ ਸਿਸਟਮ ਦੀ ਮੁੱਖ ਰਾਤ ਹੋ ਸਕਦੀ ਹੈ, 10-11 ਜਿਹੜੀ ਰਾਤ ਹੋਏਗੀ, ਯਾਨੀ ਕਿ ਅੱਜ ਦੀ ਰਾਤ, ਅਤੇ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਜਿਹੜਾ ਲਗਾਤਾਰ ਹੋਏਗਾ ਅਤੇ ਮੀਂਹ ਪਲੱਸ ਗੜੇਮਾਰ ਕੁਝ ਖੇਤਰਾਂ ਤੱਕ ਪਹੁੰਚ ਕਰਨਗੇ, ਭਾਵੇਂ ਉਹ ਪੰਜਾਬ ਦੇ ਖੇਤਰ ਹੋਣ, ਭਾਵੇਂ ਉਹ ਹਰਿਆਣਾ ਰਾਜਸਥਾਨ ਦੇ ਖੇਤਰ ਹੋਣ। ਸੋ ਉਸ ਤੋਂ ਬਾਅਦ ਜੀ ਜਿਵੇਂ ਆਪਾਂ ਅੱਗੇ ਲੰਘਾਂਗੇ, ਯਾਨੀ ਕਿ 11 ਤਰੀਕ ਤੋਂ ਬਾਅਦ 12 ਦੀ ਸਵੇਰ ਤੱਕ ਵੀ ਕੁਝ ਖੇਤਰਾਂ ਦੇ ਵਿੱਚ ਇਹ ਸਿਸਟਮ ਸਰਗਰਮ ਰਹਿ ਸਕਦਾ, ਖਾਸ ਕਰ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੈ ਅਤੇ ਪਹਾੜਾਂ ਦੇ ਹੇਠਲੇ ਖੇਤਰਾਂ ਦੇ ਵਿੱਚ ਵੀ 12 ਤਰੀਕ ਨੂੰ ਸਵੇਰ ਤੱਕ ਜਿਹੜੇ ਮੀਂਹ ਦੇ ਆਸਾਰ ਹੋਣਗੇ। ਉਸ ਤੋਂ ਬਾਅਦ ਜਿਹੜੀ ਪਹਿਲੀ ਆਪਾਂ ਗੱਲ ਇਹ ਕਰਦੇ ਹਾਂ, ਜਿਹੜੀ ਹੀਟ ਵੇਵ ਚੱਲਦੀ ਹੋਈ ਸੀ ਉਸ ਤੋਂ ਕੁਝ ਰਾਹਤ ਅੱਜ ਮਾਲਵਾ ਖੇਤਰ ਦੇ ਵਸਨੀਕਾਂ ਨੂੰ ਮਿਲ ਗਈ ਹੈ ਅਤੇ ਇੱਕ ਜਿਹੜੀ ਹੁਣ ਸ਼ਾਮ ਦੇ ਉਹਦੇ ਜਿੱਥੇ ਤਾਂ ਮੀਂਹ ਲੱਗ ਗਏ ਨੇ ਉੱਥੇ ਕੁਝ ਰਾਹਤ ਗਰਮੀ ਤੋਂ ਮਿਲ ਚੁੱਕੀ ਹੈ, ਪਰ ਜਿੱਥੇ ਨਹੀਂ ਲੱਗੇ ਉੱਥੇ ਭਾਵੇਂ ਉੱਪਰਲੇ ਪੱਧਰ 'ਤੇ ਬੱਦਲਵਾਈ ਗੁਜ਼ਰ ਰਹੀ ਹੈ, ਪਰ ਜਿਹੜੀ ਹੁਮਸ ਹੈ ਉਹ ਕਾਫੀ ਵੱਡੇ ਲੈਵਲ 'ਤੇ ਪਰੇਸ਼ਾਨ ਕਰ ਰਹੀ ਹੈ ਅਤੇ ਇਸ ਲਈ ਹਵਾ ਜਿਹੜੀ ਹੈ ਨਾਲ ਉਹ ਵੀ ਰੁਕੀ ਹੋਈ ਹੈ, ਬਹੁਤ ਘੱਟ ਹਲਕੀ ਰਫ਼ਤਾਰ ਦੇ ਨਾਲ ਹਵਾ ਰੁਕ ਰਹੀ ਹੈ। ਕੁਛ ਖੇਤਰਾਂ ਦੇ ਵਿੱਚ ਹਵਾ ਇਸ ਵੇਲੇ ਬਿਲਕੁਲ ਰੁਕੀ ਹੋਈ ਹੈ। ਸੋ ਇਹ ਸਿਸਟਮ ਨੂੰ ਟ੍ਰਿਗਰ ਕਰਨ ਵਾਲੀ ਗੱਲ ਹੈ, ਜਿੱਥੇ ਹਵਾ ਰੁਕ ਜੇ ਅਤੇ ਜਿੱਥੇ ਹੀਟ ਲੱਗ ਜੇ ਉੱਥੇ ਗਰਜ ਲਿਸ਼ਕ ਵਾਲੇ ਬੱਦਲਾਂ ਦੇ ਨਿਰਮਾਣ ਨਾਲ ਫਿਰ ਖੜਕਾ ਦੜਕਾ ਸਿਸਟਮ ਜ਼ਰੂਰ ਕਰਦਾ। ਅਤੇ ਬਾਕੀ ਅਗਲੇ 24 ਘੰਟੇ ਇਸ ਸਿਸਟਮ ਦੇ ਮੁੱਖ ਨੇ ਅਤੇ ਕਾਫੀ ਖੇਤਰਾਂ ਦੇ ਵਿੱਚ ਹਾਲੇ ਇਹ ਸਿਸਟਮ ਲੰਘਣਾ ਬਾਕੀ ਹੈ। ਇਸ ਤੋਂ ਬਾਅਦ ਜੀ 12 ਤੋਂ ਅੱਗੇ ਜੇਕਰ ਆਪਾਂ ਲੰਘਦੇ ਹਾਂ, 13, 14, 15 ਇਹ ਜਿਹੜੇ ਦਿਨ ਹੋਣਗੇ। 13 ਦਾ ਜਿਹੜਾ ਦਿਨ ਹੋਏਗਾ ਥੋੜ੍ਹੇ ਟੈਂਪਰੇਚਰ ਵਾਲੇ ਪੱਖ ਤੋਂ ਕੋਈ ਬਹੁਤਾ ਫੇਰ ਬਦਲ ਨਹੀਂ ਹੋਏਗਾ, 40 ਦੇ ਆਸ-ਪਾਸ ਟੈਂਪਰੇਚਰ ਫਿਰ ਵੀ ਦਰਜ ਹੋਣਗੇ। ਇਹ ਟੈਂਪਰੇਰੀ ਰਾਹਤ ਹੈ ਜਿਹੜਾ ਇਹ ਸਿਸਟਮ ਦੇਵੇਗਾ। ਉਸ ਤੋਂ ਬਾਅਦ 14, 15 ਤਰੀਕ ਨੂੰ ਫਿਰ ਤੋਂ ਟੈਂਪਰੇਚਰ ਤਾਂਹ ਨੂੰ ਚੜ੍ਹਨੇ ਸ਼ੁਰੂ ਹੋ ਜਾਣਗੇ। ਹਾਲਾਂਕਿ ਹੀਟ ਵੇਵ ਤੋਂ ਰਾਹਤ ਰਹੇਗੀ 2-3 ਦਿਨ, 15 ਤਰੀਕ ਤੱਕ ਕੋਈ ਹੀਟ ਵੇਵ ਦੇ ਅਲਰਟ ਨਹੀਂ ਹੈ। ਕੁਝ ਰਾਹਤ ਹੀਟ ਵੇਵ ਤੋਂ ਜ਼ਰੂਰ ਮਿਲੇਗੀ, ਪਰ ਜਿਵੇਂ ਜਿਵੇਂ ਆਪਾਂ ਅੱਗੇ ਲੰਘਾਂਗੇ 15 ਤੋਂ ਬਾਅਦ ਤਾਂ ਟੈਂਪਰੇਚਰ ਉੱਤੇ ਨੂੰ ਚੜ੍ਹ ਸਕਦੇ ਨੇ। ਹੀਟ ਵੇਵ ਦਾ ਜਿਹੜਾ ਅਲਰਟ ਹੈ ਮੌਸਮ ਵਿਭਾਗ ਫਿਰ ਤੋਂ ਜਾਰੀ ਕਰ ਸਕਦਾ।
ਉਸ ਤੋਂ ਬਾਅਦ ਬੈਕ ਟੂ ਬੈਕ ਸਿਸਟਮ ਇੱਕ ਹੋਰ ਆ ਰਿਹਾ ਜੀ, ਉਹਦੀ ਅਪਡੇਟ ਤੁਹਾਨੂੰ ਅਸੀਂ ਅਗਲੇ ਵੀਡੀਓ ਦੇ ਵਿੱਚ ਦਿਆਂਗੇ। ਸੋ ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੇ ਆ। ਗਰਜ ਲਿਸ਼ਕ ਦੇ ਨਾਲ ਮੀਂਹ ਪਲੱਸ ਗੜੇਮਾਰ, ਇਹ ਅਲਰਟ ਆ ਜਿਹੜੇ ਅੱਜ ਜਾਰੀ ਕਰ ਦਿੱਤੇ ਗਏ ਨੇ, ਔਰੇਂਜ ਅਲਰਟ ਜਾਰੀ ਕੀਤੇ ਗਏ ਨੇ ਜੀ ਪੰਜਾਬ ਦੇ ਵਿੱਚ, ਖਾਸ ਕਰਕੇ ਅੱਜ ਤੇ ਕੱਲ੍ਹ ਲਈ। 11 ਤਰੀਕ ਨੂੰ ਪੰਜਾਬ ਦੇ ਵਿੱਚ ਸਿਸਟਮ ਸਰਗਰਮ ਰਹੇਗਾ, ਮੁੱਖ ਦਿਨ ਹੋਏਗਾ ਕੱਲ੍ਹ ਦਾ ਤੇ ਅੱਜ ਦੀ ਰਾਤ ਪੰਜਾਬ ਲਈ ਮੁੱਖ ਹੋ ਸਕਦੀ ਹੈ। ਸੋ ਗਰਜ ਲਿਸ਼ਕ ਦੇ ਨਾਲ ਗੜੇਮਾਰ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਪਹੁੰਚ ਕਰ ਸਕਦੀ ਹੈ, ਇਹ ਮੌਸਮ ਵਿਭਾਗ ਦੀ ਅਪਡੇਟ ਹੈ। ਹਰਿਆਣਾ, ਚੰਡੀਗੜ੍ਹ ਤੇ ਦਿੱਲੀ ਦੇ ਵਿੱਚ ਵੀ ਗਰਜ ਲਿਸ਼ਕ ਦੇ ਨਾਲ ਗੜੇਮਾਰ ਦੇ ਅਲਰਟ ਅੱਜ ਦੇ ਲਈ ਜਾਰੀ ਕਰ ਦਿੱਤੇ ਗਏ ਨੇ। ਉਸ ਤੋਂ ਬਾਅਦ ਹੀਟ ਵੇਵ ਦੀ ਕੋਈ ਜਿਹੜੀ ਵਾਰਨਿੰਗ ਨਹੀਂ ਹੈ ਤੇ ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਯਾਨੀ ਕਿ ਅਗਲੇ ਦਿਨ ਥੋੜ੍ਹੇ ਬਹੁਤ ਠੀਕ ਠਾਕ ਹੋ ਸਕਦੇ ਨੇ। ਟੈਂਪਰੇਚਰ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਪਏਗਾ, ਟੈਂਪਰੇਚਰ ਸਟੇਬਲ ਰਹਿਣਗੇ। ਹੋ ਸਕਦਾ 2-3 ਡਿਗਰੀ ਜਿਹੜੀ ਗਿਰਾਵਟ ਹੈ ਜਾਂ ਫਿਰ ਕਿਤੇ ਜ਼ਿਆਦਾ ਇਹ ਮੀਂਹ ਝੱਖੜ ਜੇਕਰ ਝੁੱਲ ਜਾਂਦਾ ਤਾਂ ਉੱਥੇ 4-5 ਡਿਗਰੀ ਜਿਹੜੀ ਗਿਰਾਵਟ ਹੈ ਉਹ ਟੈਂਪਰੇਚਰ ਦੇ ਵਿੱਚ ਹੋ ਸਕਦੀ ਹੈ ਜੀ। ਸੋ ਮੌਜੂਦਾ ਸਿਸਟਮ ਚੱਲਦਾ ਪਿਆ, ਇਹਦੀ ਅਪਡੇਟ ਤੁਹਾਨੂੰ ਅਸੀਂ ਲਿਖਤੀ ਤੌਰ 'ਤੇ ਦਿੰਦੇ ਰਹਾਂਗੇ। ਜਿੱਥੇ ਜਿੱਥੇ ਗੜੇਮਾਰ ਮੀਂਹ ਦੇ ਆਸਾਰ ਬਣਦੇ ਰਹਿਣਗੇ, ਉਹ ਤੁਹਾਨੂੰ ਅਸੀਂ ਪੋਸਟ ਕਰਦੇ ਰਹਾਂਗੇ, ਉੱਥੇ ਤੁਹਾਨੂੰ ਅਪਡੇਟ ਜਿਹੜੀ ਆ ਮਿਲਦੀ ਰਹੇਗੀ। ਜਿੱਥੇ ਜਿੱਥੇ ਮੀਂਹ ਲੱਗ ਚੁੱਕੇ ਨੇ ਜੀ, ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਧੰਨਵਾਦ।